ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੌਂਤੇ ਪਿੰਡ ਕਬੱਡੀ ਕੱਪ ਦੀ ਤਰੀਕ ਹੋ ਗਈ ਕਲੀਅਰ ਵੀਰੋ। ਅੱਜ ਆਪਾਂ ਸਕੂਲ ਦੇ ਗਰਾਊਂਡ 'ਚ ਖੜੇ ਆ। ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਤੇ ਖਿਡਾਰੀ ਵੀ ਪਹੁੰਚੇ ਹਨ। ਇਹਨਾਂ ਨਾਲ ਆਪਾਂ ਜਾਣਕਾਰੀ ਲੈਂਦੇ ਆ ਕੀ ਸੀ। ਸਰਪੰਚ ਸਾਹਿਬ ਜੀ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਖਿਡਾਰੀ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਰੌਂਤਾ ਦੇ ਐਨ ਆਰ I ਵੀਰਾਂ ਅਤੇ ਗ੍ਰਾਮ ਪੰਚਾਇਤ ਦੇ ਸਮੂਹ ਨਗਰ ਵਾਸੀਆਂ ਵੱਲੋਂ ਟੂਰਨਾਮੈਂਟ ਦੀ ਜਿਹੜੀ ਕਮੇਟੀ ਵੱਲੋਂ ਤਰੀਕ ਆ ਜਿਹੜੀ ਉਹ ਅੱਠ ਨੌ ਮਾਰਚ ਦਿਨ ਸ਼ਨੀ ਐਤਵਾਰ ਨੂੰ ਪਿੰਡ ਰੌਂਤਾ ਵਿਖੇ ਟੂਰਨਾਮੈਂਟ ਕਰਾਇਆ ਜਾ ਰਿਹਾ। ਸਾਰੇ ਹੀ ਖਿਡਾਰੀ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਅਤੇ ਇਸ ਟੂਰਨਾਮੈਂਟ ਦੇ ਵਿੱਚ ਆ ਕੇ ਆਪਣੇ ਆਪਣੇ ਕਰਤੱਵ ਆ ਜਿਹੜੇ ਉਹ ਦਿਖਾਓ।
ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਗੱਲ ਕਰਦੇ ਹਾਂ ਕਾਲੂ ਮਾਨ ਜੀ ਨਾਲ, ਜੋ ਕਮੇਟੀ ਦੇ ਟੂਰਨਾਮੈਂਟ ਦੇ ਪ੍ਰਧਾਨ ਹਨ। ਹਾਂਜੀ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਲੇਅਰਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਮ ਹਮਾ ਕੇ ਟੂਰਨਾਮੈਂਟ ਦੇ ਵਿੱਚ ਪਹੁੰਚਿਓ ਤੇ ਸਾਡੇ ਪਿੰਡ ਦੀ ਸ਼ਾਨ ਬਣਾਇਓ। ਇਹਦੇ ਵਿੱਚ ਕਬੱਡੀ ਓਪਨ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਆ, ਜਿਹਦਾ ਪਹਿਲਾ ਪ੍ਰਾਈਜ਼ ਹੈਗਾ ਇਕਾਹਠ ਹਜ਼ਾਰ, ਦੂਸਰਾ ਹੈਗਾ ਇਕਵੰਜਾ ਹਜ਼ਾਰ ਤੇ ਬੈਸਟਾਂ ਨੂੰ ਹੈਗਾ ਪੱਚੀ ਪੱਚੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ। ਉਸ ਤੋਂ ਬਾਅਦ ਆ ਜਾਂਦਾ ਕਬੱਡੀ ਬਹੱਤਰ ਕਿਲੋ, ਦੋ ਖਿਡਾਰੀ ਬਾਹਰੋਂ ਆ ਤੇ ਫਸਟ ਪ੍ਰਾਈਜ਼ ਹੈਗਾ ਇੱਕੀ ਹਜ਼ਾਰ ਤੇ ਦੂਸਰਾ ਹੈਗਾ ਗਾ ਸਤਾਰਾਂ ਹਜ਼ਾਰ ਤੇ ਬੈਸਟਾਂ ਨੂੰ ਹੈਗਾ ਇਕਾਨਵੇਂ ਸੌ ਰੁਪਈਆ। ਤੀਸਰਾ ਆਪਣਾ ਆ ਗਿਆ ਕਬੱਡੀ ਪਚਵੰਜਾ ਕਿਲੋ, ਇੱਕ ਖਿਡਾਰੀ ਬਾਹਰੋਂ ਆ, ਇਹਦੇ 'ਚ ਫਸਟ ਪ੍ਰਾਈਜ਼ ਹੈਗਾ ਇਕਾਨਵੇਂ ਸੌ ਤੇ ਇਕਹੱਤਰ ਸੌ ਦੂਸਰਾ ਤੇ ਇਕਵੰਜਾ ਇਕਵੰਜਾ ਸੌ ਰੁਪਈਆ ਬੈਸਟਾਂ ਨੂੰ ਪ੍ਰਾਈਜ਼ ਆ। ਤੇ ਇਹਦੇ ਵਾਸਤੇ ਦੱਸਣਾ ਸੀ, ਅੱਜ ਸਾਰੀ ਪੰਚਾਇਤ ਪਿੰਡ ਸਾਰਾ ਖੜ੍ਹਾ ਗਾ, ਪੋਸਟਰ ਅੱਜ ਰਿਲੀਜ਼ ਕਰਨਾ ਸੀ। ਤੇ ਬਾਕੀ ਖਿਡਾਰੀ ਵੀਰਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚਿਓ। ਜਿਹੜੇ ਆਪਣਾ ਪਚਵੰਜਾ ਤੇ ਪਝੱਤਰ ਦੇ ਮੈਚ ਆ, ਉਹ ਅੱਠ ਤਰੀਕ ਨੂੰ ਸਵੇਰੇ ਅੱਠ ਨੌ ਵਜੇ ਸਟਾਰਟ ਹੋਣਗੇ। ਤੇ ਬਾਕੀ ਦੂਜੀ ਜਿਹੜਾ ਆਪਣਾ ਕਬੱਡੀ ਓਪਨ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਆਗਾ, ਉਹਦੇ ਵਿੱਚ ਪਹਿਲੇ ਰਾਊਂਡ 'ਚ ਹਾਰਨ ਵਾਲੀਆਂ ਟੀਮਾਂ ਨੂੰ ਐਂਟਰੀ ਵਾਪਸ ਕੀਤੀ ਜਾਊਗੀ। ਬਾਕੀ ਜਿਹੜੀਆਂ ਨੂੰ ਕਿਰਾਇਆ ਗਾ, ਜਿਨ੍ਹਾਂ ਨਾਲ ਬੁੱਕ ਹੋਈਆਂ ਹੋਣਗੀਆਂ ਟੀਮਾਂ, ਉਹਨਾਂ ਨੂੰ ਕਿਰਾਇਆ ਦਿੱਤਾ ਜਾਊਗਾ। ਬਾਕੀ ਪ੍ਰਦਰਸ਼ਨ ਦੇ ਹਿਸਾਬ ਨਾਲ ਮਾਣ ਤਾਣ ਵਧੀਆ ਕਰਿਆ ਜਾਊਗਾ ਪਲੇਅਰਾਂ ਦਾ। ਧੰਨਵਾਦ ਜੀ।
ਰਾਜਵੀਰ ਸਿੰਘ ਰਾਜੂ ਜੀ ਵੀ ਪਹੁੰਚੇ ਹੋਏ ਹਨ, ਉਹਨਾਂ ਨਾਲ ਵੀ ਰਾਏ ਕਰਦੇ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਰਾਜੇ ਫੁੱਫੜ ਜੀ, ਤੇਰੇ ਚੈਨਲ ਦਾ ਬਹੁਤ ਸਵਾਗਤ ਹੈ। ਬਾਬਾ ਫਤਿਹ ਸਿੰਘ ਕਲੱਬ ਵੱਲੋਂ ਐਨ ਆਰ I Veer, gram panchayat ਤੇ ਪਿੰਡ ਵਾਸੀਆਂ ਸਹਿਯੋਗ ਦੇ ਨਾਲ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ। ਅੱਠ ਨੌ ਮਾਰਚ ਨੂੰ ਇਹ ਕਬੱਡੀ ਟੂਰਨਾਮੈਂਟ ਹੈ। ਸੋ ਕਬੱਡੀ ਖੇਡ ਪ੍ਰੇਮੀਆਂ ਲਈ, ਕਬੱਡੀ ਖਿਡਾਰੀਆਂ ਲਈ ਬੜੀ ਖੁਸ਼ਖਬਰੀ ਆ, ਕਿਉਂਕਿ ਪਿੰਡ ਰੌਂਤੇ ਦਾ ਕਬੱਡੀ ਦੇ ਵਿੱਚ ਬੜਾ ਹੀ ਨਾਂ, ਬੜੇ ਹੀ ਲੰਮੇ ਸਮੇਂ ਤੋਂ ਇਹ ਟੂਰਨਾਮੈਂਟ ਹੋ ਰਿਹਾ। ਸੋ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ, ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਟੂਰਨਾਮੈਂਟ ਦਾ ਆਨੰਦ ਮਾਣਨਾ, ਕਿਉਂਕਿ ਕਬੱਡੀ ਉਹ ਖੇਡ ਆ, ਟੂਰਨਾਮੈਂਟ ਉਹ ਚੀਜ਼ ਆ ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਲਈ, ਆਪਣੀ ਸਿਹਤ ਤੇ ਜਵਾਨੀ ਸਾਂਭਣ ਲਈ, ਨਵੇਂ ਖਿਡਾਰੀਆਂ ਨੂੰ ਚਮਕਣ ਦਾ, ਖੇਡ ਦਿਖਾਉਣ ਦਾ ਮੌਕਾ ਮਿਲਦਾ। ਜੇ ਕਬੱਡੀ ਟੂਰਨਾਮੈਂਟ ਹੁੰਦੇ ਆ ਤਾਂ ਹੀ ਨਵੇਂ ਬੱਚੇ ਜਿਹੜੇ ਆ, ਉਹ ਕਬੱਡੀ ਦੀ ਪਨੀਰੀ ਆ, ਖੇਡ ਪਨੀਰੀ ਤਿਆਰ ਹੁੰਦੀ ਆ। ਸੋ ਬਹੁਤ ਵਧੀਆ ਕੰਮ ਆ, ਆਪਾਂ ਸਾਰਿਆਂ ਨੇ ਇਸ ਕਬੱਡੀ ਟੂਰਨਾਮੈਂਟ ਦਾ ਆਨੰਦ ਮਾਣਨਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਹੰਬਲੇ ਵਿੱਚ ਨੰਬਰਦਾਰ ਸਿੰਘ ਜੀਤੀ ਜੀ ਪਹੁੰਚੇ ਹਨ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨੌਜਵਾਨਾਂ ਦਾ ਉਪਰਾਲਾ, ਜੋ ਕਿ sports club, N R I ਵੀਰ ਅਤੇ ਗ੍ਰਾਮ ਪੰਚਾਇਤ ਵੱਲੋਂ ਟੂਰਨਾਮੈਂਟ ਦਾ ਸਹਿਯੋਗ ਕੀਤਾ ਜਾ ਰਿਹਾ, ਜੋ ਕਿ ਇਹਦੇ ਵਿੱਚ ਚਾਲੀ ਸਾਲਾਂ ਮੈਚ ਵੀ ਹੋਊਗਾ। ਸਾਰੇ ਪਲੇਅਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਿੰਡ ਰੌਂਤਾ ਵਿੱਚ ਪਹੁੰਚੋ ਅੱਠ ਨੌ ਮਾਰਚ ਤੇ ਪਿੰਡ ਦੀ ਰੌਣਕ ਨੂੰ ਵਧਾਓ, ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ।
ਹੋ ਜਾਣੀ ਐਡਜਸਟਮੈਂਟ। ਮੱਲੀ ਸਾਹਿਬ ਸਾਡਾ ਵਿੱਚ ਬੈਠ ਕਰ ਦਿੰਦੇ।